Welcome to my channel. Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ AUTHOR IQBAL TRAVEL EXPLORER ਤੇ। ਤੇ ਅੱਜ ਅਸੀਂ ਦਰਸ਼ਨ ਕਰਾਂਗੇ ਜਲੰਧਰ ਜ਼ਿਲ੍ਹੇ ਦੇ ਗੁਰਦੁਆਰਾ ਸ਼੍ਰੀ ਮੌ ਸਾਹਿਬ ਪਾਤਸ਼ਾਹੀ ਪੰਜਵੀਂ। 10ਵਾਂ ਬਲੌਗ ਆ, ਚਲੋ ਸ਼ੁਰੂ ਕਰਦੇ ਹਾਂ। ਤੇ ਇਹ ਆ ਜੀ ਪਿੰਡ ਮੌ ਤੋਂ ਜਿਹੜਾ ਰਸਤਾ ਆ ਗੁਰਦੁਆਰਾ ਸਾਹਿਬ ਵੱਲ ਜਾਂਦਾ ਆ। ਇੱਥੇ ਖੂਬਸੂਰਤ ਰੋਡ ਬਣੇ ਹੋਏ ਆ, ਪਿੱਛੇ ਮੰਡੀ ਸੀ ਤੇ ਇੱਥੋਂ ਜਿਹੜਾ ਇਹ ਸਾਹਮਣੇ ਗੁਰਦੁਆਰਾ ਸਾਹਿਬ ਦਿਖਾਈ ਦਿੰਦਾ, ਇਹਦਾ ਮੇਨ ਗੇਟ ਆ ਗਿਆ। ਇਹ ਆ ਜੀ ਇਤਿਹਾਸਕ ਗੁਰਦੁਆਰਾ ਸ਼੍ਰੀ ਮੌ ਸਾਹਿਬ ਤੇ ਇੱਥੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵਿਆਹ ਹੋਇਆ ਸੀ। ਗੁਰੂ ਸਾਹਿਬ ਇੱਥੇ ਬਰਾਤ ਲੈ ਕੇ ਆਏ ਸੀ ਗੋਇੰਦਵਾਲ ਸਾਹਿਬ ਤੋਂ 1646 ਈਸਵੀ ਦੇ ਵਿੱਚ, ਹਾੜ ਮਹੀਨੇ ਦੇ ਵਿੱਚ। ਤੇ ਗੋਇੰਦਵਾਲ ਸਾਹਿਬ ਤੋਂ ਚੱਲ ਕੇ ਰਸਤੇ ਦੇ ਵਿੱਚ ਪੜਾਅ ਕਰਦੇ ਜਿਹੜੇ ਉਹ ਗੁਰੂ ਸਾਹਿਬ ਇੱਥੇ ਪਹੁੰਚੇ ਸੀਗੇ। ਤੇ ਇੱਥੇ ਮਾਤਾ ਗੰਗਾ ਜੀ ਦਾ ਪਿੰਡ ਆ ਇਹ, ਉਹਨਾਂ ਦਾ ਘਰ ਵੀ ਕੋਲ ਆ, ਉਹਦੇ ਦਰਸ਼ਨ ਵੀ ਕਰਵਾਵਾਂਗੇ, ਉੱਥੇ ਗੁਰਦੁਆਰਾ ਸਾਹਿਬ ਆ। ਤੇ ਇੱਥੇ ਜਿਹੜਾ ਗੁਰੂ ਸਾਹਿਬ ਜੀ ਦੇ ਆਨੰਦ ਕਾਰਜ ਹੋਏ ਸੀਗੇ, ਇੱਥੇ ਵਿਆਹ ਹੋਇਆ ਸੀਗਾ। ਤੇ ਉਸ ਵੇਲੇ ਜਿਹੜੇ ਗੁਰੂ ਸਾਹਿਬ ਦੇ ਬਰਾਤੀ ਬਾਬਾ ਬੁੱਢਾ ਜੀ, ਸਾਈਂ ਮੀਆਂ ਮੀਰ ਜੀ, ਮੰਝ ਜੀ, ਇਹ ਸਾਰੇ ਜਿਹੜੇ ਉਸ ਵੇਲੇ ਤੇ ਹੋਰ ਵੀ ਬਹੁਤ ਸਾਰੇ ਗੁਰਸਿੱਖ ਜਿਹੜੇ ਸੀ ਗੁਰੂ ਸਾਹਿਬ ਦੇ ਬਰਾਤ ਦੇ ਵਿੱਚ ਇੱਥੇ ਪਹੁੰਚੇ ਸੀਗੇ। ਬਹੁਤ ਹੀ ਖੂਬਸੂਰਤ ਆਲੀਸ਼ਾਨ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ। ਇਹਦੀ ਇਮਾਰਤ ਬਹੁਤ ਵੱਡੀ ਆ, ਖੂਬਸੂਰਤ ਆ, ਕਾਫੀ ਵਿਸ਼ਾਲ ਨਜ਼ਰ ਆਉਂਦੀ ਆ। ਇਹ ਜਿਹੜਾ ਦੀਵਾਨ ਹਾਲ ਆ ਅੰਦਰੋਂ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸਾਹਿਬ ਦਾ ਹਾਲ। ਪਾਲਕੀ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸੁਭਾਇਮਾਨ ਆ। ਤੇ ਜਿਹੜੀ ਮੈਨੂੰ ਸਭ ਤੋਂ ਸੋਹਣੀ ਚੀਜ਼ ਲੱਗੀ ਉਹ ਇਹ ਕਿ ਇੱਥੇ ਜੋ ਚੰਦੋਆ ਸਾਹਿਬ, ਰੁਮਾਲਾ ਸਾਹਿਬ, ਇਹ ਸਾਰੇ ਲਾਲ ਰੰਗ ਦੇ ਵਿੱਚ, ਜਿਵੇਂ ਇੱਕ ਵਿਆਹ ਦੇ ਵਿੱਚ ਹੁੰਦਾ ਆ ਦੁਲਹਨ ਵੱਲੋਂ ਜੋੜਾ ਪਾਇਆ ਜਾਂਦਾ, ਕੁਝ ਇਸੇ ਤਰ੍ਹਾਂ ਦਾ ਕਲਰ ਜਿਹੜਾ ਅੱਜ ਦਿਖਾਈ ਦੇ ਰਿਹਾ, ਜੋ ਬਹੁਤ ਹੀ ਖੂਬਸੂਰਤ ਅਟਰੈਕਟਿਵ ਲੱਗ ਰਿਹਾ ਚੰਦੋਆ ਸਾਹਿਬ ਦਾ ਅਤੇ ਗੁਰੂ ਸਾਹਿਬ ਦੇ ਰੁਮਾਲਿਆਂ ਦਾ।
ਬਹੁਤ ਵੱਡਾ ਹਾਲ ਆ ਤੇ ਖੂਬਸੂਰਤ ਵੀ ਆ। ਕਾਫੀ ਮਨ ਨੂੰ ਸ਼ਾਂਤੀ ਮਿਲਦੀ ਆ ਜਦੋਂ ਅਸੀਂ ਇੱਥੇ ਇਕਾਗਰ ਚਿੱਤ ਹੋ ਕੇ ਇੱਥੇ ਬੈਠਦੇ ਹਾਂ, ਮਹਿਸੂਸ ਕਰਦੇ ਹਾਂ ਉਹਨਾਂ ਵੇਲਿਆਂ ਨੂੰ, ਉਹਨਾਂ ਯਾਦਾਂ ਨੂੰ। ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਇਹ ਜਿਹੜਾ ਇਤਿਹਾਸਕ ਖੂਹ ਆ ਉਸ ਵੇਲੇ ਦਾ, ਇਹ ਸਾਹਮਣੇ ਦਿਖਾਈ ਦੇ ਰਿਹਾ, ਇਹਨੂੰ ਵੀ ਕਵਰ ਕੀਤਾ ਹੋਇਆ। ਇਹਦੇ ਵਿੱਚ ਜਿਹੜਾ ਉਹ ਉਸ ਵੇਲੇ ਦਾ ਖੂਹ ਆ। ਤੇ ਇਹ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਕਾਫੀ ਵੱਡਾ ਏਰੀਆ ਹੈ ਜਿਹੜਾ ਇਹ ਗੁਰਦੁਆਰਾ ਸਾਹਿਬ ਦਾ ਆ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਹ ਗੁਰਦੁਆਰਾ ਸਾਹਿਬ ਇਹਦੀ ਸੇਵਾ ਕੀਤੀ ਜਾਂਦੀ ਆ। ਇੱਥੇ ਜਿਹੜਾ ਉਹ 21, 22, 23 ਹਾੜ ਨੂੰ ਕਾਫੀ ਭਾਰਾ ਵੱਡਾ ਜੋੜ ਮੇਲਾ ਲੱਗਦਾ ਆ, ਜਦੋਂ ਗੁਰੂ ਸਾਹਿਬ ਦਾ ਵਿਆਹ ਪੁਰਬ ਹੁੰਦਾ ਆ। ਇਹ ਜਿਹੜਾ ਸਾਈਡ ਦੇ ਉੱਤੇ ਸਰੋਵਰ ਆ। ਸੰਗਤਾਂ ਦੇ ਵਿੱਚ ਆਲੇ ਦੁਆਲੇ ਕਾਫੀ ਇਹਦੀ ਮਹਾਨਤਾ ਆ। ਹਰ ਇੱਕ ਮੱਸਿਆ ਨੂੰ ਜਿਹੜੀ ਆ ਸੰਗਤ ਇੱਥੇ ਇਸ਼ਨਾਨ ਕਰਨ ਆਉਂਦੀ ਆ। ਤੇ ਇਹਨੂੰ ਜਿਹੜਾ ਉਹ ਕਾਫੀ ਖੂਬਸੂਰਤ ਵੀ ਬਣਾਇਆ ਹੋਇਆ, ਹਦਾਇਤਾਂ ਲਿਖੀਆਂ ਹੋਈਆਂ ਇਹਦੇ ਉੱਤੇ। ਤੇ ਇਹ ਜਿਹੜਾ ਸਾਹਮਣੇ ਤੋਂ ਰਸਤਾ ਆ ਰਿਹਾ। ਗੁਰਦੁਆਰਾ ਸਾਹਿਬ ਥੋੜ੍ਹਾ ਜਿਹਾ ਉੱਚਾ, ਥੱਲਿਓਂ ਜਿਹੜੀ ਇਹ ਇਹਦੀ ਉੱਚਾ ਚੱਕ ਕੇ ਗੁਰਦੁਆਰਾ ਸਾਹਿਬ ਜਿਹੜਾ ਬਣਾਇਆ ਹੋਇਆ ਤੇ ਆਲੇ ਦੁਆਲੇ ਜਿਹੜਾ ਉਹ ਨੀਵਾਂ ਆ ਥੋੜ੍ਹਾ ਜਿਹਾ। ਇੱਧਰਲੇ ਪਾਸੇ ਬਾਬਿਆਂ ਦਾ ਜਿਹੜਾ ਉਹ ਲੰਗਰ ਚੱਲਦਾ ਆ। ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਦਰਸ਼ਨੀ ਡਿਉਢੀ, ਇੱਥੇ ਆਲੇ ਦੁਆਲੇ ਬਾਗ ਬਗੀਚੇ ਵੀ ਆ ਤੇ ਖੂਬਸੂਰਤ ਬਿਲਡਿੰਗ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਦੀ ਦਿਖਾਈ ਦੇ ਰਹੀ ਆ। ਇੱਧਰ ਪਾਰਕਿੰਗ ਆ।
ਤੇ ਵਿੱਚ ਵਿੱਚ ਜਿਹੜੇ ਆ ਉਹ ਬਹੁਤ ਸੋਹਣੇ ਖੂਬਸੂਰਤ ਪਾਰਕ ਵੀ ਬਣੇ ਹੋਏ ਆ, ਦਰਖਤ ਲੱਗੇ ਹੋਏ ਆ ਤੇ ਕਾਫੀ ਜਿਹੜਾ ਉਹ ਅਟਰੈਕਟ ਕਰਦਾ ਆ, ਮਨ ਨੂੰ ਲੁਭਾਉਂਦਾ ਇਹ ਗੁਰਦੁਆਰਾ ਸਾਹਿਬ ਦੂਰ ਤੋਂ ਹੀ। ਤੇ ਇੱਧਰਲੇ ਪਾਸੇ ਜਿਹੜਾ ਉਹ ਮਾਤਾ ਗੰਗਾ ਜੀ ਦਾ ਜਿਹੜਾ ਘਰ ਹੋਇਆ ਕਰਦਾ ਸੀ, ਇਹ ਮਾਤਾ ਗੰਗਾ ਜੀ ਦਾ ਇਹ ਗੁਰਦੁਆਰਾ ਸਾਹਿਬ ਆ। ਇਹ ਮੇਨ ਗੁਰਦੁਆਰਾ ਸਾਹਿਬ ਦੇ ਨਾਲ ਹੀ ਆ, ਥੋੜ੍ਹੀ ਦੂਰ ਤੇ ਹੀ ਆ, ਬਿਲਕੁਲ ਨਾਲ। ਇਹ ਵੀ ਬਹੁਤ ਖੂਬਸੂਰਤ ਹੈ, ਇਹਦੇ ਅਸੀਂ ਅੰਦਰ ਨਹੀਂ ਜਾ ਰਹੇ। ਬੜੇ ਕਰਮਾਂ ਨਾਲ, ਭਾਗਾਂ ਦੇ ਨਾਲ ਜਿਹੜੇ ਆ ਇਹ ਦਰਸ਼ਨ ਮੇਲੇ ਹੁੰਦੇ ਆ ਗੁਰਦੁਆਰਾ ਸਾਹਿਬਾਨਾਂ ਦੇ।
ਸੋ ਇਹ ਸੀ ਜੀ ਵਲੌਗ ਗੁਰਦੁਆਰਾ ਸ਼੍ਰੀ ਮੌ ਸਾਹਿਬ ਤੋਂ, ਤੇ ਇੱਥੇ ਹੀ ਇਸ ਵਲੌਗ ਦੀ ਸਮਾਪਤੀ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।